ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪਿਛਲੇ ਕੁਝ ਦਿਨਾਂ ਤੋਂ ਸੁਰਖੀਆਂ ਵਿੱਚ ਇੱਕ ਹੀ ਨਾਮ ਚੱਲ ਰਿਹਾ ਹੈ ਤੇ ਉਹ ਨਾਮ ਹੈ ਅਰਸ਼ ਡੱਲੇ ਦਾ। 2023 ਦੇ ਵਿੱਚ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ NIA ਨੇ ਇਸ 27 ਸਾਲਾ ਅਰਸ਼ ਡੱਲੇ ਨੂੰ ਅੱਤਵਾਦੀ ਐਲਾਨ ਦਿੱਤਾ ਸੀ ਅਤੇ ਭਾਰਤ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਅਧੀਨ 70 ਤੋਂ ਵੱਧ ਕੇਸ ਅਰਸ਼ ਡੱਲਾ ਦੇ ਵਿਰੁੱਧ ਦਰਜ ਹਨ, FIRਾਂ ਦਰਜ ਹਨ। ਪਿਛਲੇ ਹਫਤੇ ਇਹ ਖਬਰਾਂ ਆਈਆਂ ਸੀ ਕਿ ਅਰਸ਼ ਡੱਲਾ ਨੂੰ canada ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ 28 ਅਕਤੂਬਰ ਨੂੰ ਕੋਈ ਸ਼ੂਟ ਆਊਟ ਹੋਈ ਸੀ, ਗੋਲੀਬਾਰੀ ਹੋਈ ਸੀ। ਉਸ ਗੋਲੀਬਾਰੀ ਦੇ ਕੇਸ ਦੇ ਵਿੱਚ ਅਰਸ਼ ਡੱਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ ਵੀ ਸੁਣਨ ਵਿੱਚ ਆਇਆ ਕਿ ਉਸ ਤੇ ਵੀ ਕੋਈ ਗੋਲੀ ਲੱਗੀ ਹੈ, ਜ਼ਖਮੀ ਵੀ ਹੋਇਆ ਹੈ। ਇਹ ਹੁਣ ਤੱਕ ਸਾਰਾ ਖਬਰਾਂ ਦੇ ਵਿੱਚ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ, ਸਾਨੂੰ ਸੁਣਨ ਨੂੰ ਮਿਲ ਰਿਹਾ ਹੈ। ਲੇਕਿਨ ਇਸ ਵਿਅਕਤੀ ਦੀ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ, ਕਿਵੇਂ ਇੱਥੇ ਤੱਕ ਪਹੁੰਚਦੀ ਹੈ ਕਿ ਜੁਰਮ ਦੀ ਦੁਨੀਆ ਦੇ ਵਿੱਚ ਐਡਾ ਵੱਡਾ ਨਾਮ ਬਣ ਗਿਆ ਹੈ ਤੇ ਕਈ ਦੇਸ਼, ਕਈ ਦੇਸ਼ ਨਹੀਂ, canada ਦੇ ਵਿੱਚ ਵੀ ਤੇ ਭਾਰਤ ਦੇ ਵਿੱਚ ਵੀ ਕਈ ਕੇਸਾਂ ਦੇ ਵਿੱਚ ਇਹ ਲੋੜੀਂਦਾ ਹੈ, ਅੱਤਵਾਦੀ ਡਿਕਲੇਅਰ ਕੀਤਾ ਗਿਆ ਹੈ। 1996 ਦੇ ਵਿੱਚ ਅਰਸ਼ ਡੱਲਾ ਦਾ ਜਨਮ ਹੁੰਦਾ ਹੈ। ਸਰਪੰਚਾਂ ਦੇ ਘਰੇ ਇਹ ਬੱਚਾ ਜਨਮ ਲੈਂਦਾ ਹੈ। ਅਰਸ਼ ਡੱਲੇ ਦਾ ਦਾਦਾ ਅਤੇ ਉਸਦੇ ਪਿਤਾ ਦੋਵੇਂ ਹੀ ਡੱਲਾ ਪਿੰਡ ਦੇ ਸਰਪੰਚ ਰਹੇ ਨੇ, ਇਸ ਕਰਕੇ ਇਹਨੂੰ ਸਰਪੰਚਾਂ ਦਾ ਲਾਣਾ ਵੀ ਕਿਹਾ ਜਾਂਦਾ ਸੀ। ਅਰਸ਼ ਡੱਲਾ ਤੇ ਉਸ ਦਾ ਛੋਟਾ ਭਰਾ ਬਲਦੀਪ ਸਿੰਘ ਦੋਵੇਂ ਹੀ ਮੋਗੇ ਦੇ ਸੇਕਰਡ ਹਾਰਟ ਸਕੂਲ ਦੇ ਵਿੱਚ ਪੜ੍ਹੇ ਨੇ। ਦੋਨਾਂ ਨੇ 10ਵੀਂ ਇਸੇ ਸਕੂਲ ਤੋਂ ਕੀਤੀ ਹੈ। ICSE board ਦੇ ਵਿੱਚੋਂ 10ਵੀਂ ਪਾਸ ਕੀਤੀ ਹੈ, ਮੈਟ੍ਰਿਕੂਲੇਸ਼ਨ ਇਹਨਾਂ ਦੋਵਾਂ ਭਰਾਵਾਂ ਨੇ ਕੀਤੀ ਸੀ। ਲੇਕਿਨ ਪਿੰਡ ਵਾਲਿਆਂ ਦੇ ਦੱਸਣ ਮੁਤਾਬਿਕ ਕੁਝ ਫਾਈਨੈਂਸ਼ੀਅਲ ਪੋਜੀਸ਼ਨ ਇਸ ਤਰ੍ਹਾਂ ਦੀ ਸੀ ਜਾਂ ਪੈਸੇ ਦੀ ਤੰਗੀ ਹੋ ਗਈ ਸੀ ਇਹਨਾਂ ਦੇ ਫਾਦਰ ਨੂੰ, ਜਿਸ ਕਰਕੇ ਅਰਸ਼ ਨੂੰ ਉਹ ਸਕੂਲ ਚੋਂ ਹਟਾ ਕੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ। ਇਸੇ ਸਰਕਾਰੀ ਸਕੂਲ ਤੋਂ ਅਰਸ਼ ਨੇ 12ਵੀਂ ਪਾਸ ਕੀਤੀ। ਲੇਕਿਨ ਇਹ ਵੀ ਕਿਹਾ ਜਾਂਦਾ ਕਿ ਇੱਥੋਂ ਹੀ ਉਸ ਦੀ ਜੁਰਮ ਦੀ ਦੁਨੀਆ ਦੇ ਵਿੱਚ ਪੈੜ ਰੱਖੀ ਗਈ ਸੀ, ਇੱਥੋਂ ਹੀ ਅਰਸ਼ ਡੱਲਾ ਦੀ ਜੁਰਮ ਦੀ ਦੁਨੀਆ ਦੇ ਵਿੱਚ ਸ਼ੁਰੂਆਤ ਹੋਈ ਸੀ, ਸ਼ਮੂਲੀਅਤ ਹੋਈ ਸੀ। 2015 ਵਿੱਚ ਅਰਸ਼ 19 ਸਾਲ ਦਾ ਸੀ ਜਦੋਂ ਪਹਿਲੀ FIR ਉਸ ਦੇ ਖਿਲਾਫ ਦਰਜ ਹੁੰਦੀ ਹੈ। ਬਰਨਾਲਾ ਦੇ ਇੱਕ ਸਿਕਿਉਰਿਟੀ ਗਾਰਡ ਤੋਂ ਉਸ ਦੀ ਰਫਲ ਖੋਹੀ ਗਈ ਸੀ। ਇਹ ਪਹਿਲਾ ਕੇਸ ਅਰਸ਼ ਡੱਲਾ ਤੇ ਪਿਆ ਸੀ। ਇਸ ਤੋਂ ਬਾਅਦ, ਇਹ ਕੇਸ ਤੋਂ ਬਾਅਦ ਇੱਕ ਹੋਰ ਇਰਾਦਾ ਕਤਲ ਦਾ ਕੇਸ ਉਹਦੇ ਉੱਪਰ ਪਿਆ, ਜਿਹਦੀ FIR ਦਰਜ ਹੋਈ। ਲੇਕਿਨ ਇਹ ਦੋਵੇਂ ਕੇਸਾਂ ਦੇ ਬਾਵਜੂਦ ਜਲੰਧਰ ਦੇ ਰੀਜਨਲ ਪਾਸਪੋਰਟ ਆਫਿਸ ਤੋਂ ਅਰਸ਼ ਡੱਲਾ ਪਾਸਪੋਰਟ ਬਣਾਉਣ ਦੇ ਵਿੱਚ ਸਫਲ ਹੋ ਜਾਂਦਾ ਹੈ।
2017 ਦੇ ਵਿੱਚ ਰਾਜਸਥਾਨ ਦੀ ਕਿਸੇ ਔਰਤ ਨਾਲ ਉਹ ਕਾਗਜ਼ੀ ਵਿਆਹ ਦਿਖਾਉਂਦਾ ਹੈ। ਕਾਗਜ਼ੀ ਵਿਆਹ ਦਿਖਾ ਕੇ ਇਹ ਪਾਸਪੋਰਟ ਹਾਸਲ ਕੀਤਾ ਜਾਂਦਾ ਹੈ ਤੇ 2018 ਦੇ ਵਿੱਚ ਅਰਸ਼ ਡੱਲਾ ਭਾਰਤ ਛੱਡ ਦਿੰਦਾ ਹੈ ਤੇ canada ਚਲਿਆ ਜਾਂਦਾ ਹੈ। 2 ਸਾਲ ਬਾਅਦ, ਯਾਨੀ ਕਿ ਸੰਨ 2020, 2020 ਜਿਹਨੂੰ ਕਿਹਾ ਜਾਂਦਾ ਹੈ, ਅਰਸ਼ ਡੱਲਾ ਵਾਪਸ ਇੰਡੀਆ ਆਉਂਦਾ ਹੈ। ਬਾਅਦ ਵਿੱਚ ਇਹ ਪਤਾ ਲੱਗਦਾ ਹੈ ਕਿ ਇਹ ਫੇਰੀ ਜਿਹੜੀ ਭਾਰਤ ਦੀ ਸੀ, ਉਹ ਖਾਸ ਤੌਰ ਤੇ ਆਪਣੇ ਦੋਸਤ ਤੋਂ ਦੁਸ਼ਮਣ ਬਣੇ ਸੁੱਖਾ ਲੰਬੇਕੇ ਨੂੰ ਮਾਰਨ ਵਾਸਤੇ ਖਾਸ ਤੌਰ ਤੇ ਇਹ ਫੇਰੀ, ਇਹ ਯਾਤਰਾ ਦੀ ਪਲੈਨਿੰਗ ਕੀਤੀ ਗਈ ਸੀ। ਪੁਲਿਸ ਦੇ ਮੁਤਾਬਿਕ ਅਰਸ਼ ਡੱਲੇ ਨੇ ਪਹਿਲਾਂ ਸੁੱਖੇ ਨੂੰ ਜ਼ਹਿਰ ਦੇ ਕੇ ਮਾਰਿਆ, ਬਾਅਦ ਵਿੱਚ ਉਸ ਦੀ ਲਾਸ਼ ਦੇ ਟੁਕੜੇ ਕਰਕੇ ਜਾਂ ਟੋਟੇ ਕਰਕੇ ਮੋਗੇ ਦੀ ਇੱਕ ਨਹਿਰ ਦੇ ਵਿੱਚ ਸੁੱਟ ਦਿੱਤਾ। ਮੌਤ ਤੋਂ ਕਈ ਮਹੀਨੇ ਬਾਅਦ ਵੀ ਸੁੱਖਾ ਲੰਮੇਕਾ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਸੀ, ਉਸ ਨੂੰ ਅਰਸ਼ ਡੱਲਾ ਵਰਤਦਾ ਰਿਹਾ। ਵਰਤ ਵੀ ਇਸ ਕੰਮ ਕਰਕੇ ਰਿਹਾ ਸੀ ਕਿ ਉਹ ਜਿੰਨੇ ਵੀ ਫਿਰੌਤੀ ਦੇ ਧਮਕੀਆਂ ਦੇਣ ਦੇ ਜਾਂ ਆਪਣਾ ਜੋ ਉਹਦਾ ਜੁਰਮ ਦਾ ਨੈਟਵਰਕ ਸੀ, ਉਸ ਨੂੰ ਫੈਲਾਉਣ ਦੇ ਲਈ ਇਸ ਮਰੇ ਹੋਏ ਵਿਅਕਤੀ ਦੀ ਪਹਿਚਾਣ ਨੂੰ ਵਰਤ ਰਿਹਾ ਸੀ। ਸਮਗਲਿੰਗ ਦਾ, ਫਿਰੌਤੀ ਦਾ ਧੰਦਾ ਲਗਾਤਾਰ ਵਧਾ ਰਿਹਾ ਸੀ, ਲੇਕਿਨ ਜੋ ਆਇਡੈਂਟੀਟੀ ਹੈ, ਪਹਿਚਾਣ ਹੈ, ਉਹ ਸੁੱਖਾ ਲੰਮੇਕੇ ਦੀ ਵਰਤ ਰਿਹਾ ਸੀ। ਮਈ 2021 ਦੇ ਵਿੱਚ ਪੰਜਾਬ ਪੁਲਿਸ ਡੱਲੇ ਦੀ ਗੈਂਗ ਦਾ ਇੱਕ ਗੁਰਗਾ, ਇੱਕ ਬੰਦਾ ਉਹ ਫੜਦੇ ਨੇ, ਜਿਸ ਤੋਂ ਇਹ ਭੇਦ ਦਾ, ਇਹ ਸਾਰਾ ਖੇਡ ਹੈ, ਉਹਦਾ ਪਰਦਾ ਚੁੱਕਿਆ ਜਾਂਦਾ ਹੈ ਤੇ ਉਹ ਜਿਹੜਾ ਗੈਂਗ ਮੈਂਬਰ ਹੈ, ਉਹ ਸੁੱਖੇ ਦੇ ਕਤਲ ਦੀ ਗੱਲ ਨੂੰ ਕਬੂਲਦਾ ਹੈ ਤੇ ਇਹ ਵੀ ਦੱਸਦਾ ਹੈ ਕਿ ਉਸ ਦਾ ਸੋਸ਼ਲ ਮੀਡੀਆ ਅਕਾਊਂਟ ਹੁਣ ਅਰਸ਼ ਡੱਲਾ ਵਰਤ ਰਿਹਾ ਹੈ। ਲੇਕਿਨ ਉਦੋਂ ਤੱਕ ਅਰਸ਼ ਡੱਲਾ ਵਾਪਸ canada ਜਾ ਚੁੱਕਿਆ ਸੀ ਤੇ ਸਰੀ ਦੇ ਵਿੱਚ ਬੈਠ ਕੇ, ਸਰੀ ਦੇ ਵਿੱਚ ਉਹਨੇ ਆਪਣਾ ਬੇਸ ਬਣਾ ਕੇ ਆਪਣੇ ਜੁਰਮ ਦੇ ਧੰਦਿਆਂ ਨੂੰ ਚਲਾ ਰਿਹਾ ਸੀ। ਪੁਲਿਸ ਦੇ ਮੁਤਾਬਿਕ ਇਹਦੇ ਜਿਹੜੇ ਧੰਦੇ ਨੇ, ਜਿਹੜਾ ਨੈਟਵਰਕ ਹੈ, ਉਸ ਦੇ ਵਿੱਚ ਇਸ ਦੇ ਪਿਤਾ ਚਰਨਜੀਤ ਸਿੰਘ ਤੇ ਭਰਾ ਬਲਦੀਪ ਸਿੰਘ ਵੀ ਸ਼ਾਮਿਲ ਨੇ। ਫਿਰੌਤੀ, ਹਥਿਆਰਾਂ ਦੀ ਸਮਗਲਿੰਗ ਤੇ ਟਾਰਗੇਟਡ ਕਿਲਿੰਗ, ਇਸ ਤਰ੍ਹਾਂ ਦੇ ਧੰਦੇ ਇਹ ਕਰਦੇ ਨੇ, ਉਹਨਾਂ ਦੇ ਵਿੱਚ ਇਹ ਸ਼ਾਮਿਲ ਹਨ ਤੇ ਇਹਨਾਂ ਦੇ ਨਿਸ਼ਾਨੇ ਦੇ ਉੱਤੇ ਭਾਰਤ ਅਤੇ canada ਦੇ ਛੋਟੇ ਵਪਾਰੀਆਂ ਤੋਂ ਲੈ ਕੇ ਵੱਡੇ ਵੱਡੇ ਨਾਮਚੀਨ ਲੋਕ ਇਹਨਾਂ ਦੇ ਨਿਸ਼ਾਨੇ ਦੇ ਉੱਪਰ ਰਹਿੰਦੇ ਸੀਗੇ, ਭਾਵੇਂ ਉਹ ਭਾਰਤ ਹੋਵੇ, ਭਾਵੇਂ ਉਹ canada ਹੋਵੇ। ਭਾਰਤ ਤੋਂ ਜ਼ਿਆਦਾਤਰ ਪੰਜਾਬ ਦੇ ਵਿੱਚ ਹੀ ਇਹ ਸਰਗਰਮ ਸੀ। ਪੰਜਾਬ ਤੇ canada ਦੇ ਵਿੱਚ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ। ਮੋਗਾ ਪੁਲਿਸ ਦੇ ਅਸਿਸਟੈਂਟ ਸਬ ਇੰਸਪੈਕਟਰ ਕਿੱਕਰ ਸਿੰਘ ਜੋ ਕਿ ਅਰਸ਼ ਡੱਲਾ ਦੇ ਉੱਪਰ ਪਏ ਕਈ ਕੇਸਾਂ ਦੀ ਜਾਂਚ ਕਰ ਚੁੱਕੇ ਨੇ, ਉਹਨਾਂ ਨੇ ਇਹ ਜਾਂਚ ਤੇ ਤਫਤੀਸ਼ ਜੋ ਕੀਤੀ, ਉਹਨਾਂ ਦੇ ਦੱਸਣ ਮੁਤਾਬਿਕ ਅਰਸ਼ ਦਾ ਜਦੋਂ ਦਬਦਬਾ ਵੱਧਦਾ ਹੈ, ਉਹਦਾ ਨਾਮ ਵੱਡਾ ਹੁੰਦਾ ਹੈ, ਤਾਂ ਉਸ ਦੇ ਬਾਪ ਚਰਨਜੀਤ ਤੇ ਭਰਾ ਬਲਦੀਪ ਉਹ ਇਸ ਦਾ ਫਾਇਦਾ ਚੁੱਕਦੇ ਨੇ ਤੇ ਮੋਗੇ ਦੇ ਆਸ-ਪਾਸ ਤੋਂ ਕਾਫੀ ਉਗਰਾਹੀ ਕੀਤੀ ਜਾਂਦੀ ਹੈ ਇਹਨਾਂ ਦੋਨਾਂ ਵੱਲੋਂ ਅਰਸ਼ ਡੱਲਾ ਦਾ ਨਾਮ ਵਰਤ ਕੇ, ਔਰ ਉਹ ਇਸ ਦੇ ਧੰਦੇ ਨੂੰ ਫੈਲਾਉਣ ਵਿੱਚ, ਪੈਸੇ ਨੂੰ ਟਰਾਂਸਫਰ ਕਰਨ ਦੇ ਵਿੱਚ, ਵਾਇਰ ਟਰਾਂਸਫਰ ਕਰਕੇ ਉਹਨੂੰ ਡੱਲੇ ਨੂੰ ਭੇਜਦੇ ਸੀ ਪੈਸਾ, ਉਹਦੇ ਵਿੱਚ ਵੀ ਮਦਦ ਇਹਦੇ ਫਾਦਰ ਨੇ ਤੇ ਇਹਦੇ ਬ੍ਰਦਰ ਨੇ ਦੋਨਾਂ ਨੇ ਕੀਤੀ ਹੈ। ਅਗਸਤ 2021 ਦੇ ਵਿੱਚ ਬਲਦੀਪ ਸਿੰਘ canada ਜਾਣ ਦੀ ਕੋਸ਼ਿਸ਼ ਕਰਦਾ ਹੈ, canada ਜਾਣਾ ਚਾਹੁੰਦਾ ਸੀ, ਲੇਕਿਨ ਉਹਨੂੰ ਦਿੱਲੀ ਦੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਜ਼ਮਾਨਤ ਮਿਲ ਜਾਂਦੀ ਹੈ ਤੇ ਜ਼ਮਾਨਤ ਮਿਲਣ ਤੋਂ ਬਾਅਦ ਫਿਰ ਉਹ ਜਾਅਲੀ ਪਾਸਪੋਰਟ ਬਣਾ ਕੇ ਜਨਵਰੀ 2023 ਵਿੱਚ ਬਲਦੀਪ ਪੁਲਿਸ ਨੂੰ ਚਕਮਾ ਦਿੰਦਾ ਹੈ ਤੇ ਆਸਟ੍ਰੇਲੀਆ ਪਹੁੰਚ ਜਾਂਦਾ ਹੈ। ਆਸਟ੍ਰੇਲੀਆ ਜਾਣ ਦੇ ਵਿੱਚ ਸਫਲ ਹੋ ਜਾਂਦਾ ਹੈ। ਪੁਲਿਸ ਦੇ ਮੁਤਾਬਿਕ ਬਲਦੀਪ ਹਜੇ ਵੀ ਆਸਟ੍ਰੇਲੀਆ ਦੇ ਵਿੱਚ ਹੀ ਹੈ ਤੇ ਜਿਹੜੇ ਚਰਨਜੀਤ ਸਿੰਘ ਨੇ, ਅਰਸ਼ ਡੱਲਾ ਦੇ ਫਾਦਰ, ਉਹ ਫਰੀਦਕੋਟ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਨੇ। ਹੁਣ ਤੱਕ ਅਰਸ਼ ਡੱਲਾ ਦਾ ਗੈਂਗ ਐਡਾ ਵੱਡਾ ਹੋ ਚੁੱਕਿਆ ਹੈ ਕਿ ਉਸ 'ਚ 300 ਤੋਂ ਵੱਧ ਮੁੰਡੇ ਸ਼ਾਮਿਲ ਨੇ ਜੋ ਇਸ ਗੈਂਗ ਦੇ ਮੈਂਬਰ ਨੇ, ਜੋ ਅਰਸ਼ ਡੱਲਾ ਦੇ ਕਹਿਣ ਦੇ ਉੱਪਰ, ਉਹਦੇ ਇਸ਼ਾਰਿਆਂ ਦੇ ਉੱਤੇ ਜਿਹੜੀਆਂ ਗਤੀਵਿਧੀਆਂ ਨੇ ਉਹ ਚਲਾ ਰਹੇ ਨੇ, ਚਾਹੇ ਕਿਸੇ ਨੂੰ ਧਮਕੀ ਦੇਣਾ ਹੋਵੇ, ਉਗਰਾਹੀ ਕਰਨਾ ਹੋਵੇ, ਹਥਿਆਰਾਂ ਦੀ ਸਮਗਲਿੰਗ ਹੋਵੇ, ਇਹ ਸਾਰੇ ਧੰਦਿਆਂ ਦੇ ਵਿੱਚ ਇਹ 300 ਤੋਂ ਵੱਧ ਮੁੰਡੇ ਸ਼ਾਮਿਲ ਨੇ। ਉਹਨਾਂ ਦੇ ਵਿੱਚੋਂ 60 ਤੋਂ ਵੱਧ ਬੰਦਿਆਂ ਨੂੰ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ, ਉਹਨਾਂ ਨੂੰ ਫੜ ਚੁੱਕੀ ਹੈ। ਜਿਹੜੇ 60 ਤੋਂ ਵੱਧ ਬੰਦੇ ਫੜੇ ਗਏ ਨੇ, ਉਹਨਾਂ ਤੋਂ ਜੋ ਹਥਿਆਰ ਬਰਾਮਦ ਹੋਏ ਨੇ, ਉਹ ਸਾਰੇ ਹਥਿਆਰ ਟਰੇਸ ਕੀਤੇ ਜਾ ਰਹੇ ਨੇ ਪਾਕਿਸਤਾਨ ਦੇ ਵਿੱਚ, ਮਤਲਬ ਉਹਨਾਂ ਹਥਿਆਰਾਂ ਦੀ ਸਮਗਲਿੰਗ ਪਾਕਿਸਤਾਨ ਤੋਂ ਹੋਈ ਹੈ, ਉੱਥੋਂ ਹੀ ਸਾਰੇ ਹਥਿਆਰ ਮੰਗਾਏ ਜਾਂਦੇ ਨੇ ਅਰਸ਼ ਡੱਲਾ ਦੇ ਵੱਲੋਂ। ਹੁਣ ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੌਣ ਸਭ ਤੋਂ ਵੱਧ ਖਤਰਨਾਕ ਹੈ, ਕੌਣ ਵੱਡਾ gangster ਹੈ। ਇਹ ਵੀ ਆਪਸ ਦੇ ਵਿੱਚ ਪੰਜਾਬ ਦੇ ਕਈ ਗੈਂਗਾਂ ਦੇ ਵਿੱਚ ਗੈਂਗ ਵਾਰ ਹੋ ਰਹੀ ਹੈ, ਆਪਸ ਦੇ ਵਿੱਚ ਲੜਾਈ ਹੋ ਰਹੀ ਹੈ। ਲਾਰੈਂਸ ਬਿਸ਼ਨੋਈ ਦਾ ਗੈਂਗ ਹੈ, ਉਹਦੇ ਨਾਲ ਵੀ ਅਰਸ਼ ਡੱਲਾ ਦੀ ਲੜਾਈ ਜਾਰੀ ਹੈ। ਪਿਛਲੇ ਸਾਲ ਦਸੰਬਰ 2023 ਦੇ ਵਿੱਚ canada ਦੇ ਵਿਨੀਪੈਗ ਸ਼ਹਿਰ ਦੇ ਵਿੱਚ ਅਰਸ਼ ਡੱਲਾ ਦੇ ਕਰੀਬੀ ਸੁੱਖਾ ਦੁਨੀਕੇ ਦਾ ਕਤਲ ਹੋ ਜਾਂਦਾ ਹੈ। ਉਹ ਵੀ ਲਾਰੈਂਸ ਬਿਸ਼ਨੋਈ ਦੇ ਇਸ਼ਾਰੇ ਤੇ ਕਿਹਾ ਜਾਂਦਾ ਹੈ ਕਿ ਹੋਇਆ।
ਆਪਸ ਦੇ ਵਿੱਚ ਲੜਾਈ ਚੱਲ ਰਹੀ ਹੈ। ਲੇਕਿਨ ਇਸ ਲੜਾਈ ਦੇ ਦੌਰਾਨ ਹੀ ਅਰਸ਼ ਡੱਲਾ ਆਪਣੇ ਕ੍ਰਿਮੀਨਲ ਐਕਟੀਵਿਟੀਜ਼ ਤੋਂ ਹੌਲੀ-ਹੌਲੀ ਉਹਨੇ ਧਾਰਮਿਕ ਰੰਗਤ ਦੇ ਵਿੱਚ ਆਉਣ ਦੀ ਕੋਸ਼ਿਸ਼ ਕੀਤੀ ਜਾਂ ਧਾਰਮਿਕ ਰੰਗਤ ਵੀ ਉਹਦੀਆਂ ਐਕਟੀਵਿਟੀਜ਼ ਲੈਣ ਲੱਗ ਗਈਆਂ। ਦਸੰਬਰ 2020 ਦੇ ਵਿੱਚ ਡੇਰਾ ਸੱਚਾ ਸੌਦਾ ਦਾ ਇੱਕ ਪ੍ਰੇਮੀ ਸੀ ਮਨੋਹਰ ਲਾਲ, ਉਹਦਾ ਕਤਲ ਹੋ ਜਾਂਦਾ ਹੈ। ਇਸ ਕਤਲ ਦੀ ਜ਼ਿੰਮੇਵਾਰੀ ਵੀ ਅਰਸ਼ ਡੱਲਾ ਲੈਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਉਹ ਜਿਹੜਾ ਪੰਥਕ ਧਿਰਾਂ ਨੇ ਉਹਦੇ ਵਿੱਚ ਆਪਣੀ ਪਛਾਣ ਬਣਾਉਣਾ ਚਾਹੁੰਦਾ ਸੀ, ਉਹਨਾਂ ਦੀ ਸਪੋਰਟ ਲੈਣਾ ਚਾਹੁੰਦਾ ਸੀ ਕਿ ਇਹ ਕੰਮ ਦੇਖੋ, ਬੇਅਦਬੀ ਦਾ ਬਦਲਾ ਮੈਂ ਲਿਆ ਹੈ ਤੇ ਮੈਂ ਪ੍ਰੇਮੀ ਨੂੰ, ਸੱਚਾ ਸੌਦਾ ਦੇ ਪ੍ਰੇਮੀ ਨੂੰ, ਮਨੋਹਰ ਲਾਲ ਦਾ ਕਤਲ ਕੀਤਾ ਹੈ। ਸ਼ਾਇਦ ਉਹਨੂੰ ਲੱਗਦਾ ਸੀ ਕਿ ਉਹਨੂੰ ਇੱਥੋਂ ਕੋਈ ਸਿੰਪਥੀ ਮਿਲੇਗੀ ਤਾਂ ਪੰਥਕ ਸਫਾ ਦੇ ਵਿੱਚ ਉਹਦੀ ਕੋਈ ਸਪੋਰਟ ਵਧੇਗੀ। ਜੁਲਾਈ 2022 ਦੇ ਵਿੱਚ ਵੀ ਐਨਆਈਏ ਜਿਹੜਾ ਹੈ ਉਹ ਹਰਦੀਪ ਨਿੱਜਰ ਤੇ ਅਰਸ਼ ਡੱਲਾ ਦੇ ਖਿਲਾਫ ਜਲੰਧਰ ਦੇ ਇੱਕ ਪੁਜਾਰੀ ਕਮਲਦੀਪ ਸ਼ਰਮਾ ਦੇ ਕਤਲ ਦੀ ਸਾਜ਼ਿਸ਼ ਰਚਣ ਦੀ ਚਾਰਜ ਸ਼ੀਟ ਵੀ ਫਾਈਲ ਕਰਦੀ ਹੈ ਇਹਨਾਂ ਦੋਨਾਂ ਦੇ ਖਿਲਾਫ। ਉਦੋਂ ਵੀ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਡਿਸਟਰਬੈਂਸ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਧਾਰਮਿਕ ਲਾਈਨਾਂ ਦੇ ਉੱਤੇ ਇੱਕ ਕਮਿਊਨਿਟੀ ਨੂੰ ਦੂਜੀ ਕਮਿਊਨਿਟੀ ਦੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਹ ਸਾਜ਼ਿਸ਼ ਦਾ ਵੀ ਇਹਨਾਂ ਦੇ ਖਿਲਾਫ ਐਫਆਈਆਰ ਹੋਈ, ਚਾਰਜ ਸ਼ੀਟ ਫੈਲਾਈ ਗਈ। ਪਿਛਲੇ ਸਾਲ ਐਨਆਈਏ ਨੇ ਯੂਏਪੀਏ ਦੇ ਤਹਿਤ ਖਾਲਿਸਤਾਨ ਟਾਈਗਰ ਫੋਰਸ ਦਾ ਇੱਕ ਮੇਨ ਬੰਦਾ ਹੋਣ ਕਰਕੇ ਅਰਸ਼ ਡੱਲਾ ਨੂੰ ਅੱਤਵਾਦੀ ਡਿਕਲੇਅਰ ਕਰ ਦਿੱਤਾ ਸੀ ਯੂਏਪੀਏ ਦੇ ਤਹਿਤ। ਜਨਵਰੀ 2023 ਦੇ ਵਿੱਚ ਦਿੱਲੀ ਪੁਲਿਸ ਵੱਲੋਂ ਲਸ਼ਕਰ ਤੋਇਬਾ ਦੇ ਦੋ ਬੰਦੇ ਫੜੇ ਗਏ ਸੀ। ਜਦੋਂ ਉਹਨਾਂ ਦੀ ਪੁੱਛਤਾਛ ਹੋਈ ਤਾਂ ਉਦੋਂ ਵੀ ਇਹਨਾਂ ਬੰਦਿਆਂ ਦੇ ਕੋਲੋਂ ਅਰਸ਼ ਡੱਲਾ ਦਾ ਨਾਮ ਸਾਹਮਣੇ ਆਇਆ ਕਿ ਉਹ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਸਾਜ਼ਿਸ਼ਾਂ ਰਚ ਰਿਹਾ ਹੈ, ਕੋਸ਼ਿਸ਼ ਕਰ ਰਿਹਾ ਹੈ। ਉਸ ਤੋਂ ਬਾਅਦ ਹੀ ਉਸ ਨੂੰ ਖਾਲਿਸਤਾਨੀ ਅੱਤਵਾਦੀ ਜਿਹੜਾ ਹੈ ਐਲਾਨ ਦਿੱਤਾ ਗਿਆ ਐਨਆਈਏ ਵੱਲੋਂ। ਪਿੱਛੇ ਜੇ ਹੁਣੇ ਮਾਨਸਾ ਦੇ ਵਿੱਚ ਇੱਕ ਪੈਟਰੋਲ ਪੰਪ ਦੇ ਉੱਤੇ ਗ੍ਰਨੇਡ ਸਿੱਟ ਕੇ ਧਮਾਕਾ ਕਰਨ ਦੀ ਇੱਕ ਵਾਰਦਾਤ ਹੋਈ ਸੀ, ਉਹ ਵੀ ਅਰਸ਼ ਡੱਲਾ ਦੇ ਗੈਂਗ ਦੇ ਬੰਦੇ ਵੱਲੋਂ ਹੀ ਕੀਤੀ ਗਈ ਸੀ। ਗੁਰਪ੍ਰੀਤ ਸਿੰਘ ਹਰੀਨੌ ਦਾ ਫਰੀਦਕੋਟ ਵਿੱਚ ਕਤਲ ਹੋ ਜਾਂਦਾ ਹੈ, ਉਸ ਦੀ ਜ਼ਿੰਮੇਵਾਰੀ ਵੀ ਅਰਸ਼ ਡੱਲਾ ਨੇ ਲਈ। ਹਾਲਾਂਕਿ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਸ਼ਾਮਲ ਹੋਇਆ ਸੀ, ਸਾਹਮਣੇ ਆਇਆ ਸੀ, ਲੇਕਿਨ ਅਰਸ਼ ਡੱਲਾ ਨੇ ਇੱਕ ਆਡੀਓ ਜਾਰੀ ਕਰਕੇ ਖੁਦ ਜ਼ਿੰਮੇਵਾਰੀ ਲਈ ਸੀ ਤੇ ਅੰਮ੍ਰਿਤਪਾਲ ਤੋਂ ਬਾਹਰ ਕਰ ਦਿੱਤਾ ਸੀ ਕਿ ਉਸ ਦਾ ਇਸ ਦੇ ਵਿੱਚ ਕੋਈ ਹੱਥ ਨਹੀਂ ਹੈ। ਇਸ ਤੋਂ ਪਹਿਲਾਂ ਦੋ ਟੈਰਰਿਸਟ ਜਿਹੜੇ ਐਲਾਨੇ ਗਏ ਸੀ, ਲੰਡਾ ਤੇ ਰਿੰਦਾ, ਉਹਨਾਂ ਦੇ ਨਾਲ ਵੀ ਅਰਸ਼ ਡੱਲੇ ਦਾ ਨਾਮ ਜੋੜਿਆ ਗਿਆ। ਪਹਿਲਾਂ ਇਹਦੇ ਸਾਥੀ ਸੀ, ਲੇਕਿਨ ਬਾਅਦ ਵਿੱਚ ਇੱਕ ਦੂਜੇ ਦੇ ਉਹ ਉਲਟ ਹੋ ਗਏ, ਇੱਕ ਦੂਜੇ ਦੇ ਖਿਲਾਫ ਕੰਮ ਕਰਨ ਦਾ ਦੋਸ਼ ਵੀ ਲਾਇਆ ਗਿਆ।
ਰਿੰਦੇ ਉੱਪਰ ਅਰਸ਼ ਡੱਲਾ ਵੱਲੋਂ ਇਹ ਵੀ ਇਲਜ਼ਾਮ ਲਾਇਆ ਗਿਆ ਕਿ ਜੋ ਸਿੱਧੂ ਮੂਸੇਵਾਲਾ ਦੇ ਕਤਲ ਵਾਸਤੇ ਹਥਿਆਰ ਵਰਤੇ ਗਏ ਸੀ, ਉਹ ਵੀ ਰਿੰਦੇ ਨੇ ਹੀ ਸਪਲਾਈ ਕੀਤੇ ਸੀ। ਇਸ ਤਰ੍ਹਾਂ ਦੇ ਦੋਸ਼ ਵੀ ਲਗਾਏ ਗਏ। ਪਹਿਲਾਂ ਇਹ ਇਕੱਠੇ ਆਰਮ ਸਮਗਲਿੰਗ ਦੀ, ਹਥਿਆਰਾਂ ਦੀ ਸਮਗਲਿੰਗ ਦਾ ਕੰਮ ਵੀ ਕਰਦੇ ਰਹੇ ਨੇ। ਸੋ ਨਾਮ ਅਰਸ਼ ਡੱਲੇ ਦਾ ਕ੍ਰਿਮੀਨਲ ਐਕਟੀਵਿਟੀਜ਼, ਜੁਰਮ ਨਾਲ ਪਹਿਲਾਂ ਜੋੜਿਆ ਜਾਂਦਾ ਸੀ, ਬਾਅਦ ਵਿੱਚ ਇਹ ਅੱਤਵਾਦ ਜਾਂ ਫਿਰਕੂ ਰੰਗਾਂ ਦੇ ਵਿੱਚ ਵੀ ਰੰਗਿਆ ਜਾਣ ਲੱਗ ਗਿਆ। ਇਹ ਵੀ ਸਾਰੇ ਤੱਥ ਸਾਰਿਆਂ ਦੇ ਸਾਹਮਣੇ ਆਏ ਸੀ। ਹੁਣ canada ਦੇ ਵਿੱਚ ਅਰਸ਼ ਡੱਲਾ ਗ੍ਰਿਫਤਾਰ ਹੈ। ਜਿਵੇਂ ਇਹ ਐਪੀਸੋਡ ਅਸੀਂ ਔਨ ਏਅਰ ਪਾਵਾਂਗੇ, ਸ਼ਾਇਦ ਉਦੋਂ ਤੱਕ ਉਹਨੂੰ ਜ਼ਮਾਨਤ ਮਿਲ ਗਈ ਹੋਵੇ, ਕਿਉਂਕਿ canada ਸਰਕਾਰ ਦੇ ਸਬੰਧ ਭਾਰਤ ਸਰਕਾਰ ਨਾਲ ਅੱਛੇ ਨਹੀਂ ਤੇ ਉਹ ਕਿਸੇ ਵੀ ਐਕਸਟ੍ਰਾਡੀਸ਼ਨ ਰਿਕੁਐਸਟ ਦੇ ਉੱਪਰ ਕੰਮ ਨਹੀਂ ਕਰਨਾ ਚਾਹੁੰਦੇ। ਪਹਿਲਾਂ ਵੀ 5 ਸਾਲ ਦੇ ਵਕਫੇ ਤੋਂ ਕਈ ਨਾਮ ਭਾਰਤ ਭੇਜ ਚੁੱਕਿਆ ਹੈ, ਸਾਂਝੇ ਕਰ ਚੁੱਕਿਆ ਹੈ canada ਸਰਕਾਰ ਨਾਲ ਕਿ ਇਹਨਾਂ ਦੇ ਖਿਲਾਫ ਭਾਰਤ ਦੇ ਵਿੱਚ ਅਪਰਾਧਿਕ ਮਾਮਲੇ ਦਰਜ ਨੇ, ਲੇਕਿਨ ਕਿਸੇ ਵੀ ਵਿਅਕਤੀ ਨੂੰ canada ਵੱਲੋਂ ਭਾਰਤ ਸਰਕਾਰ ਨੂੰ ਨਹੀਂ ਸੌਂਪਿਆ ਗਿਆ। ਹੁਣ ਵੀ ਇਹ ਨਹੀਂ ਲੱਗਦਾ ਕਿ ਅਰਸ਼ ਡੱਲਾ ਨੂੰ ਭਾਰਤ ਸਰਕਾਰ ਨੂੰ ਸੌਂਪਿਆ ਜਾਏਗਾ। ਹੋ ਸਕਦਾ ਹੈ ਉੱਥੇ canada ਦੇ ਵਿੱਚ ਜੋ FIR ਜਾਂ ਉਹ ਜੋ ਕੇਸ ਉਹਦੇ ਉੱਪਰ ਦਰਜ ਹੈ, ਉਸ ਦਾ ਮੁਕੱਦਮਾ ਚੱਲੇ, ਉਸ ਦੇ ਵਿੱਚ ਉਹਨੂੰ ਜ਼ਮਾਨਤ ਮਿਲ ਜਾਵੇ ਤੇ ਬਾਹਰ ਆ ਕੇ ਫਿਰ ਆਪਣੀਆਂ ਗਤੀਵਿਧੀਆਂ ਨੂੰ ਇਸੇ ਤਰੀਕੇ ਨਾਲ ਅਰਸ਼ ਡੱਲਾ ਜਾਰੀ ਰੱਖੇ। ਇਸ ਦਾ ਅੰਤ ਕਿਵੇਂ ਹੋਵੇਗਾ ਇਸ ਕਹਾਣੀ ਦਾ, ਇਹ ਅਸੀਂ ਨਹੀਂ ਕਹਿ ਸਕਦੇ, ਕੋਈ ਵੀ ਨਹੀਂ ਕਹਿ ਸਕਦਾ। ਲੇਕਿਨ ਜਿੰਨਾ ਵੀ ਹੁਣ ਤੱਕ ਆਪਾਂ ਦੇਖਿਆ ਹੈ, ਜੁਰਮ ਦੇ ਜਿੰਨੇ ਵੀ ਧੰਦੇ ਨੇ, ਉਹਨਾਂ ਦਾ ਅੰਤ ਕੋਈ ਬਹੁਤਾ ਵਧੀਆ ਨਹੀਂ ਹੁੰਦਾ, ਕੋਈ ਬਹੁਤਾ ਸੁਖਾਵਾਂ ਨਹੀਂ ਹੁੰਦਾ। ਲੇਕਿਨ ਫੇਰ ਵੀ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਇਸ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ, ਇਸ ਗੈਂਗਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ, ਲੁੱਟਾਂ ਖੋਹਾਂ, ਇਹਨਾਂ ਵਾਰਦਾਤਾਂ ਨੂੰ ਰੋਜ਼ ਹੀ ਕਾਇਮ ਕਰ ਰਹੇ ਨੇ, ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ, ਉਹ ਕਾਫੀ ਖਰਾਬ ਹੁੰਦੀ ਜਾ ਰਹੀ ਹੈ। ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਇਹਨਾਂ ਗੈਂਗ ਨੂੰ ਰੋਕਣ ਦਾ ਯਤਨ ਹੋਣਾ ਚਾਹੀਦਾ ਹੈ, ਹੋ ਵੀ ਰਿਹਾ ਹੈ, ਲੇਕਿਨ ਜਦੋਂ ਤੱਕ ਇਹ ਵੱਡੇ ਵੱਡੇ ਨਾਮ ਇਸੇ ਤਰੀਕੇ ਨਾਲ ਸੁਰਖੀਆਂ ਦਾ ਹਿੱਸਾ ਬਣਦੇ ਰਹਿਣਗੇ, ਹੋਰ ਨੌਜਵਾਨ ਰਸਤਾ ਭਟਕ ਕੇ ਇਹਨਾਂ ਗੈਂਗ ਦੇ ਵਿੱਚ ਸ਼ਾਮਲ ਜ਼ਰੂਰ ਹੁੰਦੇ ਰਹਿਣਗੇ। ਕਦੋਂ ਇਸ ਦਾ ਅੰਤ ਹੋਏਗਾ, ਪਤਾ ਨਹੀਂ, ਲੇਕਿਨ ਇਹ ਜਾਣਕਾਰੀ ਜਿੰਨੀ ਸਾਡੇ ਕੋਲ ਸੀ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਕਿਵੇਂ ਆਮ ਘਰਾਂ ਦੇ ਬੱਚੇ ਜੁਰਮ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਉਹਨਾਂ ਦਾ ਅੰਤ ਕਿਵੇਂ ਮਾੜਾ ਹੀ ਹੁੰਦਾ ਹੈ। ਹੋ ਸਕਦਾ ਹੈ ਇਹ ਕਹਾਣੀਆਂ ਸੁਣ ਕੇ ਕੁਝ ਬੱਚੇ ਇਸ ਜੁਰਮ ਦੀ ਦੁਨੀਆ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨ। ਇਸੇ ਉਮੀਦ ਨਾਲ, ਇਸੇ ਆਸ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।